ਦਿੱਲੀ ਦੀ ਕਾਰ ਜਿਹੜੀ ਦੂਰੋਂ ਆ ਰਹੀ ਹੈ, ਅਦਰ ਸਟੇਟ ਤੋਂ ਆ ਰਹੀ ਹੈ, ਉਹਦਾ ਕੋਈ ਰਿਕਾਰਡ ਹੈਗਾ, ਨਹੀਂ ਹੈਗਾ, ਉਹਦਾ ਕੋਈ ਮੀਟਰ ਟੈਂਪਰਡ ਹੈ, ਉਹ ਚੀਜ਼ਾਂ ਨਾ ਅਸੀਂ ਚੈੱਕ ਕਰ ਪਾਉਂਦੇ ਹਾਂ, ਨਾ ਸਾਡਾ ਕਸਟਮਰ ਚੈੱਕ ਕਰ ਪਾਉਂਦਾ। ਫਿਰ ਸਾਡੀ ਵੀ ਉਹ ਗਾਰੰਟੀ ਦੇਣ ਦਾ ਕੋਈ ਮਤਲਬ ਨਹੀਂ ਬਣਦਾ ਉਸ ਚੀਜ਼।
ਜਿਹੜੀ ਚੰਗੀ ਕਾਰ ਹੈ, ਉਹਦਾ ਰੇਟ ਆਲ INDIA ਹੀ ਵਧੀਆ ਹੀ ਰੇਟ ਮਿਲਣਾ, ਭਾਵੇਂ ਇੱਧਰ ਦੀ ਹੋਵੇ, ਭਾਵੇਂ ਉੱਧਰ ਦੀ।
ਜਿਹੜਾ ਬੰਦਾ ਦਿੱਲੀ ਤੋਂ ਕਾਰ ਲਿਆ ਕੇ ਜਾਂ ਬਾਹਰਲੀ ਸਟੇਟ ਤੋਂ ਲਿਆ ਕੇ ਇੱਥੇ ਦੁਬਾਰਾ ਟੈਕਸ ਭਰ ਰਿਹਾ, ਉਹ ਅੱਜ ਦੀ ਡੇਟ ਦੀ ਵੈਲਿਊ ਦੇ ਹਿਸਾਬ ਨਾਲ ਡਿਪਰੀਸ਼ੀਏਟ ਜਦੋਂ ਹੁੰਦੀ ਹੈ, ਟੈਕਸ ਫਿਰ ਓਨਾ ਹੀ ਬਣ ਜਾਂਦਾ।
ਉੱਧਰ ਦੇ ਪੇਂਟ ਦੇ ਵਿੱਚ ਇਹੋ ਇਹੋ ਜਿਹੇ ਘਪਲੇ ਹੋ ਜਾਂਦੇ ਨੇ ਕਿ ਲੋਕ ਸੀਟ ਕਵਰ ਤੱਕ ਪੇਂਟ ਕਰਾ ਕੇ ਵੇਚ ਰਹੇ ਨੇ।
ਅੱਛਾ, ਸੀਟ ਕਵਰ ਵੀ ਪੇਂਟ ਹੋ ਜਾਂਦੇ ਨੇ?
ਪੇਂਟ ਕਰਾ ਕੇ ਵੇਚ ਸਾਰੀ ਗੱਡੀ ਉੱਧਰ ਜਿਹੜੀ ਆ ਰਹੀ ਨਾ, ਇੱਧਰ ਆ ਰਹੀ, ਉਹ ਸਿਰਫ ਜੁਗਾੜੂ ਆ ਰਹੀ ਹੈ।
ਪਰ ਉਹ ਤਾਂ ਬੜੀ ਸਸਤੀ ਆਈਟਮ ਹੈ।
ਚੰਗੀ ਗੱਡੀ ਨਹੀਂ ਆ ਸਕਦੀ, ਕਿਉਂਕਿ ਚੰਗੀ ਗੱਡੀ ਦਾ ਰੇਟ ਹੀ ਇੱਥੇ ਦੇ ਲੋਕਾਂ ਨੂੰ ਮਾਫਕ ਹੀ ਨਹੀਂ ਆਉਣਾ। ਅੱਛੇ ਡੀਲਰ ਕੋਲੋਂ ਕਾਰ ਲਓ, ਭਾਵੇਂ ਜਿੰਨੇ ਮਰਜ਼ੀ। ਸ਼ਹਿਰ 'ਚ ਬਹੁਤ ਅੱਛੇ ਡੀਲਰ ਨੇ, Punjab 'ਚ ਬਹੁਤ ਅੱਛੇ ਡੀਲਰ ਨੇ, ਅੱਛੇ ਡੀਲਰ ਕੋਲ ਕਾਰ ਲਓ, ਜਿਹਦੇ ਕੋਲ ਵੀ ਲਓ।
Voice ਆਫ Punjab 'ਚ ਤੁਹਾਡਾ ਸਵਾਗਤ ਹੈ। ਮੈਂ ਹਾਂ ਪਰਮਜੀਤ ਸਿੰਘ ਰੰਗਪੁਰੀ। ਪਿਛਲੇ ਪੰਜ ਸਾਲਾਂ ਤੋਂ Punjab ਦੇ ਵਿੱਚ ਇੱਕ ਟ੍ਰੈਂਡ ਚੱਲ ਰਿਹਾ ਹੈ ਕਿ ਅਗਰ ਦਿੱਲੀ ਤੋਂ ਗੱਡੀ ਲਿਆਓਗੇ ਤਾਂ ਸਸਤੀ ਮਿਲੇਗੀ। ਖਾਸ ਕਰਕੇ ਜਦੋਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਤੇ ਉੱਥੇ ਇਹ ਕਿਹਾ ਜਾਣ ਲੱਗਿਆ ਕਿ ਦਸ ਸਾਲ ਤੋਂ ਬਾਅਦ ਡੀਜ਼ਲ ਗੱਡੀ ਉੱਥੇ ਨਹੀਂ ਚੱਲੇਗੀ। ਕੀ Punjabi ਦਿੱਲੀ ਤੋਂ ਜਦੋਂ ਗੱਡੀ ਲਿਆਉਣਗੇ ਫਸ ਜਾਣਗੇ ਜਾਂ ਉਹਨਾਂ ਨੂੰ ਫਾਇਦਾ ਹੋਏਗਾ? ਇਸ ਲਈ ਗੱਲਬਾਤ ਕਰਾਂਗੇ ਦਾ ਕਾਰ ਮਾਲਸ ਦੇ ਪਾਰਟਨਰ ਇੰਦਰਪ੍ਰੀਤ ਤੇ ਜਸਵਿੰਦਰ ਸਿੰਘ ਬਵੇਜਾ ਜੀ ਨਾਲ। ਅ, ਸਤਿ ਸ਼੍ਰੀ ਅਕਾਲ ਜੀ। ਇੰਦਰਪ੍ਰੀਤ, ਸਭ ਤੋਂ ਪਹਿਲਾਂ ਦੱਸੋ, ਪੰਜਾਬੀਆਂ 'ਚ ਨਾ ਟ੍ਰੈਂਡ ਬਹੁਤ ਹੈ, ਜਦੋਂ ਕੋਈ ਚੀਜ਼ ਆਉਂਦੀ ਨਾ ਇੱਕਦਮ ਮਗਰ ਭੱਜ ਜਾਂਦੇ ਨੇ। ਕੀ ਇਹ ਘਾਟੇ ਵਾਲਾ ਸੌਦਾ ਹੈ ਜਾਂ ਵਾਧੇ ਵਾਲਾ?
ਭਾਜੀ, ਅਸੀਂ ਆਪਣੇ ਹਿਸਾਬ ਨਾਲ ਚੱਲੀਏ, ਘਾਟੇ ਵਾਲਾ ਸੌਦਾ ਜੀ। ਵੈਸੇ ਟ੍ਰੈਂਡ ਟ੍ਰੈਂਡ ਹੈ, Punjabi ਟ੍ਰੈਂਡ ਨੂੰ ਫੋਲੋ ਕਰਨ ਲਈ ਮੰਨੇ ਜਾਂਦੇ ਨੇ, ਪਰ ਅਸੀਂ ਜਿਸ ਥਾਂ ਤੇ ਬੈਠੇ ਹਾਂ ਦੁਆਬੇ 'ਚ, ਦੁਆਬੇ 'ਚ ਇਸ ਚੀਜ਼ ਦਾ ਫਰਕ ਘੱਟ ਹੈ। ਮਾਲਵੇ ਵਾਲੇ ਪਾਸੇ ਇਹ ਚੀਜ਼ਾਂ ਦਾ ਜ਼ਿਆਦਾ ਹੈ ਅਤੇ ਉੱਥੋਂ ਦੇ ਲੋਕ, ਉੱਥੋਂ ਦੇ ਡੀਲਰਸ ਵੀ ਦਿੱਲੀ ਦਾ ਦਿੱਲੀ ਦੀ ਕਾਰਾਂ ਦਿੱਲੀ ਦੇ ਨੰਬਰ ਲਿਆ ਕੇ ਵੇਚਦੇ ਨੇ, ਘੱਟ ਨੰਬਰ ਵੇਚਦੇ ਨੇ। ਪਰ ਹਾਲੇ ਮਤਲਬ ਅਸੀਂ ਅੱਜ ਤੱਕ ਦਿੱਲੀ ਨੰਬਰ ਦਾ ਕੰਮ ਨਹੀਂ ਕੀਤਾ ਅਤੇ ਸਾਨੂੰ ਪਤਾ ਹੈ ਕਿ ਸਾਡਾ ਜਿੱਦਾਂ ਦੀ ਕਲਾਇੰਟੇਜ ਆ ਜਾਂ ਦੁਆਬੇ 'ਚ ਜਿੱਦਾਂ ਦੇ ਲੋਕ ਰਹਿੰਦੇ ਨੇ, ਉਹ ਵੀ ਉਹ ਚੀਜ਼ਾਂ ਲਾਈਕ ਨਹੀਂ ਕਰਦੇ।
ਅ, ਤੁਸੀਂ ਕਿਉਂ ਨਹੀਂ ਕਰਦੇ? ਸਭ ਤੋਂ ਪਹਿਲਾਂ ਤਾਂ ਇਹੀ ਸਵਾਲ ਹੈ, ਤੁਸੀਂ ਕਿਉਂ ਨਹੀਂ ਕਰਦੇ?
ਭਾਜੀ, ਅਸੀਂ ਜਿੰਨੀ ਵੀ ਕਾਰਾਂ ਵੇਚ ਰਹੇ ਹਾਂ ਅਸੀਂ ਰਿਟਨ ਗਾਰੰਟੀ ਤੱਕ ਦੇ ਕੇ ਵੇਚ ਰਹੇ ਹਾਂ ਕਿ ਸਾਡੀ ਕਾਰ 'ਚ ਕਿਸੇ ਤਰ੍ਹਾਂ ਦਾ ਕੋਈ ਮੀਟਰ ਟੈਂਪਰ ਨਹੀਂ ਹੈ, ਕੋਈ ਐਕਸੀਡੈਂਟਲ ਨਹੀਂ ਹੈ।
ਜੀ
ਤੁਸੀਂ ਜਿੱਦਾਂ ਮਰਜ਼ੀ ਰਿਕਾਰਡ ਚੈੱਕ ਕਰ ਲਓ। ਜਿਹੜੀ ਸਾਡੀ ਕਾਰ ਹੈ, ਲੋਕਲ Punjab ਨੰਬਰ ਦੀ ਕਾਰ ਹੈ, Punjab ਦੇ ਸ਼ੋਰੂਮ ਤੋਂ ਵੇਚੀ ਹੋਈ ਹੈ। ਤੁਸੀਂ ਅੱਜ ਮੇਰੇ ਵੱਲੋਂ ਕੋਈ ਵੀ ਕਾਰ ਲੈ ਜਾਓ, ਮੇਰੀ ਸ਼ੋਰੂਮ 'ਚ ਚੈੱਕ ਕਰਵਾ ਲਓ, ਤੁਸੀਂ ਫ੍ਰੀ ਹੋ। ਦਿੱਲੀ ਦੀ ਕਾਰ ਜਿਹੜੀ ਦੂਰੋਂ ਆ ਰਹੀ ਹੈ, ਅਦਰ ਸਟੇਟ ਤੋਂ ਆ ਰਹੀ ਹੈ, ਉਹਦਾ ਕੋਈ ਰਿਕਾਰਡ ਹੈਗਾ, ਨਹੀਂ ਹੈਗਾ, ਉਹਦਾ ਕੋਈ ਮੀਟਰ ਟੈਂਪਰਡ ਹੈ, ਉਹ ਚੀਜ਼ਾਂ ਨਾ ਅਸੀਂ ਚੈੱਕ ਕਰ ਪਾਉਂਦੇ ਹਾਂ, ਨਾ ਸਾਡਾ ਕਸਟਮਰ ਚੈੱਕ ਕਰ ਪਾਉਂਦਾ। ਫਿਰ ਸਾਡੀ ਵੀ ਉਹ ਗਾਰੰਟੀ ਦੇਣ ਦਾ ਕੋਈ ਮਤਲਬ ਨਹੀਂ ਬਣਦਾ ਉਸ ਚੀਜ਼ 'ਚ।
ਜੀ ਬਿਲਕੁਲ। ਜੇ ਆਪਾਂ ਗੱਲ ਕਰੀਏ ਕਿੰਨੀ ਕੁ ਸਸਤੀ ਪੈ ਸਕਦੀ ਹੈ ਗੱਡੀ ਅਗਰ ਕੋਈ ਦਿੱਲੀ ਤੋਂ ਲਿਆਂਦਾ, ਕੋਈ ਪੈਂਦੀ ਵੀ ਹੈ ਕਿ ਜਾਂ ਨਹੀਂ ਪੈਂਦੀ?
ਵੈਸੇ ਤਾਂ ਸਰ ਪੈਂਦੀ ਨਹੀਂ ਹੈ। ਜਿਹੜੀ ਚੰਗੀ ਕਾਰ ਹੈ, ਉਹਦਾ ਰੇਟ ਆਲ INDIA ਹੀ ਵਧੀਆ ਹੀ ਰੇਟ ਮਿਲਣਾ, ਭਾਵੇਂ ਇੱਧਰ ਦੀ ਹੋਵੇ, ਭਾਵੇਂ ਉੱਧਰ ਦੀ। ਉੱਧਰ ਦੀਆਂ ਰਿਪੇਅਰਡ ਕਾਰਾਂ, ਉੱਧਰ ਦੀਆਂ ਜਿਹੜੀਆਂ ਦਰਮਿਆਨੀ ਕੰਡੀਸ਼ਨ ਦੀਆਂ ਕਾਰਾਂ, ਮੈਂ ਜੇ ਅਗਰ ਤੁਹਾਡੀ ਗੱਲ ਮੰਨ ਵੀ ਲਵਾਂ ਕਿ ਸਸਤੀ ਆਉਂਦੀ ਹੈ, ਉੱਥੇ ਇੱਥੇ ਆ ਕੇ ਫਿਰ ਖੱਜਲ ਖੁਆਰੀ ਇੰਨੀ ਹੈ ਕਾਗਜ਼ਾਂ ਦੀ ਕਿ ਤੁਸੀਂ ਸੋਚ ਨਹੀਂ ਸਕਦੇ। ਉੱਧਰ ਦੀ ਤੀਸਰੇ ਚੌਥੇ ਨੰਬਰ ਦੀ ਕਾਰ, ਨਾਮ ਦੀ ਕਾਰ ਇੱਥੇ ਆ ਕੇ ਵੱਧ ਪੈਸੇ ਥੋੜ੍ਹੇ ਜਿਹੇ ਦੇ ਕੇ ਫਸਟ ਓਨਰ ਦੀ ਬਣਾ ਕੇ ਵੇਚ ਦਿੱਤੀ ਜਾਂਦੀ। ਸਭ ਤੋਂ ਪਹਿਲਾ ਘਾਟਾ ਇਹ ਹੈ। ਦੂਸਰਾ, ਤੁਸੀਂ ਈਜ਼ੀਲੀ ਉੱਧਰ ਦਾ ਰਿਕਾਰਡ ਨਹੀਂ ਪਤਾ ਕਰ ਸਕਦੇ, ਕੱਲ੍ਹ ਨੂੰ ਕਲੇਮ ਨਹੀਂ ਕਰ ਸਕਦੇ, ਉੱਧਰ ਦੇ ਡੀਲਰਾਂ ਨੂੰ ਜਾਂ ਉੱਧਰ ਦੇ ਕਸਟਮਰ ਨੂੰ ਕਲੇਮ ਨਹੀਂ ਕਰ ਸਕਦੇ। ਅਸੀਂ ਬੈਠੇ ਹਾਂ, ਸਾਡੇ ਕੋਲ ਅਗਰ ਲੋਕਲ ਨੰਬਰ ਦੀ ਤੁਸੀਂ ਕਾਰ ਲੈ ਰਹੇ ਹੋ, ਅਸੀਂ ਕਲੇਮ ਤੁਹਾਡਾ ਸੁਣਾਂਗੇ, ਅਸੀਂ ਕਲੇਮ ਨੂੰ ਭੁਗਤਾ ਵੀ ਦਿਆਂਗੇ ਅਗਰ ਕੋਈ ਹੋਇਆ, ਵੈਸੇ ਹੁੰਦਾ ਨਹੀਂ ਹੈ। ਅਤੇ ਜਿਹੜੀ ਗੱਲ ਸਸਤੀ ਪੈਣ ਦੀ ਹੈ, ਸਸਤੀ ਇਸ ਕਰਕੇ ਨਹੀਂ ਪੈਂਦੀ, ਜੇ ਮੰਨ ਲਓ ਤੁਹਾਡੀ ਗੱਲ ਮੈਂ ਮੰਨ ਲਾਂ, ਕੋਈ ਦਰਮਿਆਨੀ ਕੰਡੀਸ਼ਨ ਦੀ ਕਾਰ ਤੁਸੀਂ ਉੱਧਰੋਂ ਲੈ ਆਂਦੀ, ਜਿਹੜੀ ਇੱਥੇ ਨਾਲੋਂ ਨੰਬਰ ਲਗਵਾ ਕੇ ਇੱਥੇ ਦਾ ਜਿਹੜਾ ਦੋ ਦੋ ਲੱਖ, ਡੇਢ ਡੇਢ ਲੱਖ, ਤਿੰਨ ਤਿੰਨ ਲੱਖ ਤੱਕ ਲੱਗ ਜਾਂਦਾ, ਉਹ ਲਗਾ ਕੇ ਤੁਹਾਨੂੰ ਦੋ ਤਿੰਨ ਲੱਖ ਰੁਪਏ ਸਸਤੀ ਪੈ ਗਈ ਕਾਰ, ਜਿਹੜੀ ਪੱਚੀ ਤੀਹ ਲੱਖ ਵਾਲੀ ਕਾਰ ਹੈ ਦਰਮਿਆਨੀ ਕੰਡੀਸ਼ਨ ਦੀ। ਉਹ 'ਚ ਜੇ ਤੁਹਾਡਾ ਦੋ ਤਿੰਨ ਲੱਖ ਅੱਜ ਘੱਟ ਲੱਗ ਗਿਆ ਤਾਂ ਇੱਕ ਤਾਂ ਤੁਹਾਨੂੰ ਰਿਪੇਅਰ ਦਾ ਖਰਚਾ ਜ਼ਿਆਦਾ ਉਠਾਉਣਾ ਪਏਗਾ, ਚਲਾਨ ਦੇ ਵਿੱਚ ਤੁਹਾਨੂੰ ਬਹੁਤ ਤਰ੍ਹਾਂ ਦੇ ਸਮਝੌਤੇ ਕਰਨੇ ਪੈਣਗੇ, ਟਾਇਰਾਂ ਦੇ, ਹੋਰ ਇੰਜਨ ਦੇ। ਇੱਥੇ ਦੀ ਕਾਰ ਜੇ ਤੁਹਾਨੂੰ ਤਿੰਨ ਲੱਖ ਦੋ ਲੱਖ ਮਹਿੰਗੀ ਮਿਲ ਰਹੀ ਹੈ ਅਗਰ ਪੱਚੀ ਤੀਹ ਲੱਖ ਦੇ ਬਜਟ ਵਾਲੀ ਕਾਰ, ਤੇ ਕੱਲ੍ਹ ਨੂੰ ਜਦੋਂ ਤੁਸੀਂ ਦੋ ਤਿੰਨ ਚਾਰ ਸਾਲ ਬਾਅਦ ਵੇਚਣੀ ਹੈ, ਉਹ ਤੁਹਾਨੂੰ ਐਕਸਟਰਾ ਪੈਸੇ ਉਦੋਂ ਵੀ ਮਿਲ ਜਾਣੇ ਨੇ। ਤੇ ਜੇ ਤੁਸੀਂ ਸਸਤੀ ਲੈ ਰਹੇ ਹੋ ਤੇ ਉਹਦਾ ਸਟੇਟਸ ਕੱਟ ਨੰਬਰ ਦਾ ਹੀ ਗਿਣਿਆ ਜਾਏਗਾ, ਉਹ ਕੱਟ ਨੰਬਰ ਸਸਤੀ ਹੀ ਵਿਕੇਗੀ ਕੱਲ੍ਹ ਨੂੰ।
ਅੱਛਾ, ਕੱਟ ਨੰਬਰ ਕੀ ਹੁੰਦਾ, ਥੋੜਾ ਇਹ ਸੰਖੇਪ ਚ ਸਮਝਾ ਦਿਓ, ਕਿਉਂਕਿ ਕੱਟ ਨੰਬਰ ਆਮ ਲੋਕਾਂ ਨੂੰ ਨਹੀਂ ਸਮਝ ਆਉਣਾ ਕਿ ਕੱਟ ਨੰਬਰ ਹੁੰਦਾ ਕੀ ਹੈ।
ਭਾਜੀ, ਕੱਟ ਨੰਬਰ ਇਹ ਹੈ ਜੀ, ਜਿਹੜਾ ਅਦਰ ਸਟੇਟ ਤੋਂ ਕਾਰ ਆ ਰਹੀ ਹੈ Punjab ਤੋਂ ਬਾਹਰ, ਭਾਵੇਂ ਉਹ ਹਰਿਆਣਾ ਹੈ, ਯੂਪੀ ਹੈ ਜਾਂ ਦਿੱਲੀ ਹੈ, ਉੱਧਰ ਦਾ ਨੰਬਰ ਲਿਆ ਕੇ ਉੱਥੋਂ ਦੀ ਐਨ ਓ ਸੀ ਲਿਆ ਕੇ ਫਿਰ ਦੁਬਾਰਾ ਰੀਟੈਕਸੇਸ਼ਨ ਕਰਕੇ Punjab ਦਾ ਨੰਬਰ ਜਿਹਨੂੰ ਲੱਗ ਜਾਂਦਾ, ਉਹਨੂੰ ਕੱਟ ਨੰਬਰ ਕਿਹਾ ਜਾਂਦਾ।
ਪਰ ਉਹਦੇ ਤੇ ਤਾਂ ਖਰਚਾ ਵੀ ਫਿਰ ਬਹੁਤ ਜ਼ਿਆਦਾ ਆ ਜਾਂਦਾ ਹੋਏਗਾ।
ਭਾਜੀ, ਖਰਚਾ ਬਹੁਤ ਜ਼ਿਆਦਾ ਆ ਜਾਂਦਾ ਜੀ। ਕਈ ਵਾਰੀ ਤਾਂ ਏਜੰਟ ਹੀ ਪੂਰਾ ਖਰਚਾ ਨਹੀਂ ਦੱਸਦੇ ਤੇ ਡਬਲ ਡਬਲ ਖਰਚਾ ਵੀ ਲੈ ਜਾਂਦੇ ਨੇ। ਆਮ ਬੰਦੇ ਨੂੰ ਉਹਨਾਂ ਚੀਜ਼ਾਂ ਦਾ ਪਤਾ ਨਹੀਂ ਹੁੰਦਾ ਹੈਗਾ ਕਿ ਕਿਸ ਸੌਫਟਵੇਅਰ ਦੇ ਨਾਲ ਸਰਕਾਰ ਨੂੰ ਕਿੰਨਾ ਪੈਸਾ ਜਾ ਰਿਹਾ ਔਰ ਉਹਨਾਂ ਦੀ ਜੇਬ 'ਚੋਂ ਕਿੰਨਾ ਪੈਸਾ ਨਿਕਲ ਰਿਹਾ।
ਭਾਜੀ ਨੇ ਜਿਵੇਂ ਨਾ ਕੈਲਕੂਲੇਸ਼ਨ ਸਮਝਾਈ ਹੈ, ਦੇਖੋ ਤੁਸੀਂ ਵੀ ਗੱਡੀਆਂ ਸੇਲ ਕਰ ਰਹੇ ਹੋ, ਤੁਸੀਂ ਕਹੋਗੇ ਕਿ ਜਲੰਧਰ ਤੋਂ ਹੀ ਖਰੀਦਣ ਜਾਂ Punjab 'ਚ ਲੋਕ ਖਰੀਦਣ, ਤੁਸੀਂ ਇਹ ਕਹਿ ਸਕਦੇ, ਲੇਕਿਨ ਕੈਲਕੂਲੇਸ਼ਨ ਆਮ ਭਾਸ਼ਾ 'ਚ ਕਿੱਦਾਂ ਸਮਝਾਈ ਜਾ ਸਕਦੀ ਹੈ ਕਿ ਬੰਦਾ ਗੱਡੀ ਦਿੱਲੀ ਨਾ ਜਾ ਕੇ ਖਰੀਦੇ? ਤੁਸੀਂ ਗੱਡੀ ਵੇਚਣ ਲਈ ਤਾਂ ਮੈਨੂੰ ਕਹਿ ਦੋਗੇ ਜੀ ਇਹ ਹੈ, ਪਰ ਜਿਹੜੀਆਂ ਚੀਜ਼ਾਂ ਉਹਨਾਂ ਨੂੰ ਫਾਇਦਾ ਹੋਣਗੇ ਉਹ ਚੀਜ਼ਾਂ ਦੱਸੋ।
ਭਾਜੀ, ਕੈਲਕੂਲੇਸ਼ਨ 'ਚ ਆਈ ਹੈ ਨਾ। ਹੁਣ ਡੀਟੀਓ ਆਫਿਸ ਕੀ ਕਰ ਰਿਹਾ ਆ? ਡੀਟੀਓ ਆਫਿਸ ਜੋ ਕਾਰ ਦੀ ਵੈਲਿਊ ਹੈ, ਕੋਈ ਅਸੀਂ ਇੱਕ ਮੰਨ ਲਓ ਇੱਕ ਕਰੇਟਾ ਦੀ ਗੱਲ ਹੀ ਕਰੀਏ, ਡੀਟੀਓ ਆਫਿਸ ਜਿਹੜੀ ਦਿੱਲੀ ਤੋਂ ਕਾਰ ਆਈ ਹੈ, ਉਹਦੇ ਉੱਤੇ ਲਿਖਿਆ ਕਰੇਟਾ ਐਸ ਐਕਸ।
ਜੀ ਜੀ ਜੀ
ਉਸ ਵੇਲੇ ਉਸ ਕਾਰ ਦੀ ਵੈਲਿਊ ਨਵੀਂ ਦੀ ਗਿਆਰਾਂ ਬਾਰਾਂ ਲੱਖ ਸੀਗੀ।
ਜੀ
ਡੀਟੀਓ ਆਫਿਸ ਅੱਜ ਦਾ ਰੇਟ ਦੇਖਦਾ ਅੱਜ ਉਹ ਕਰੇਟਾ ਐਸ ਐਕਸ ਕਿੰਨੇ ਦੀ ਹੈ।
ਜੀ ਜੀ
ਉਹ ਅੱਜ ਕਰੇਟਾ ਐਸ ਐਕਸ ਅਠਾਰਾਂ ਉੱਨੀ ਲੱਖ ਦੀ ਹੋ ਚੁੱਕੀ ਹੈ।
ਜੀ
ਉਹ ਉਹ ਤੋਂ ਡੈਪਰੀਸ਼ੀਏਟ ਕਰਦਾ ਵੈਲਿਊ।
ਜੀ।
ਜਿਹੜਾ ਬੰਦਾ ਦਿੱਲੀ ਤੋਂ ਕਾਰ ਲਿਆ ਕੇ ਜਾਂ ਬਾਹਰਲੀ ਸਟੇਟ ਤੋਂ ਲਿਆ ਕੇ ਇੱਥੇ ਦੁਬਾਰਾ ਟੈਕਸ ਭਰ ਰਿਹਾ, ਉਹ ਅੱਜ ਦੀ ਡੇਟ ਦੀ ਵੈਲਿਊ ਦੇ ਹਿਸਾਬ ਨਾਲ ਡੈਪਰੀਸ਼ੀਏਟ ਜਦੋਂ ਹੁੰਦੀ ਹੈ, ਟੈਕਸ ਫਿਰ ਓਨਾ ਹੀ ਬਣ ਜਾਂਦਾ,
ਨੈਕਸਟ ਫਿਰ ਨਹੀਂ ਬਣਦਾ।
ਟੈਕਸ ਫਿਰ ਉਨਾ ਹੀ ਬਣ ਜਾਣਾ, ਇਹ ਕੋਈ ਕੈਲਕੂਲੇਟ ਕਰਦਾ ਹੀ ਨਹੀਂ।
ਫਿਰ ਓਨਾ ਹੀ ਬਣ ਜਾਂਦਾ ਟੈਕਸ। ਕਿਉਂਕਿ ਦੇਖੋ ਨਹੀਂ, ਹਾਂ, ਜਦੋਂ ਜਦੋਂ ਉੱਥੋਂ ਗੱਡੀ ਵਿਕਦੀ ਹੈ, ਕੋਈ ਡੀਲਰ ਵੇਚ ਰਿਹਾ, ਉਹਨੇ ਕਹਿਣਾ ਜੀ ਆਪਕੀ ਆਰਸੀ ਬਣ ਜਾਏਗੀ ਵੀਹ ਤੀਹ ਹਜ਼ਾਰ ਮੇਂ।
ਜੀ
ਪਰ ਜਦੋਂ ਤੁਸੀਂ ਇੱਥੇ ਆਉਂਦੇ ਹੋ, ਜਦੋਂ ਡੀ ਟੀ ਆਫਿਸ 'ਚ ਪੇਪਰ ਜਾਂਦੇ ਨੇ ਤੁਹਾਡੇ, ਹੁਣ ਪ੍ਰਾਈਜ਼ਸ ਫਿਕਸ ਹੋ ਚੁੱਕੇ ਨੇ, ਸਲੈਬ ਫਿਕਸ ਹੋ ਚੁੱਕੀ ਹੈ ਕਿ ਇੰਨੇ ਸਾਲ ਪੁਰਾਣੀ ਕਾਰ ਦੀ ਸੱਠ ਪਰਸੈਂਟ ਚਾਲੀ ਪਰਸੈਂਟ ਡੈਪਰੀਸ਼ੀਏਸ਼ਨ ਪਏਗੀ, ਪਰ ਪਰ ਨਵੀਂ ਦੀ ਨਵੀਂ ਕਾਰ ਦਾ ਰੇਟ ਉਨਾ ਹੀ ਐਪਰੀਸ਼ੀਏਟ ਹੋ ਚੁੱਕਾ ਹੈ।
ਜੀ।
ਠੀਕ ਹੈ ਜੀ, ਅਤੇ ਉਸ ਦੇ ਹਿਸਾਬ ਨਾਲ ਤਾਂ ਫਿਰ ਟੈਕਸ ਉਨਾ ਹੀ ਬਣ ਜਾਂਦਾ, ਅਤੇ ਉਹ ਲੋਕਾਂ ਨੂੰ ਕੋਈ ਫਾਇਦਾ ਹੈ ਨਹੀਂ ਉਸ ਚੀਜ਼ 'ਚ।
ਉਹਦਾ ਕੋਈ ਫਾਇਦਾ ਨਹੀਂ। ਅੱਛਾ, ਇੱਕ ਨਾ ਤੁਸੀਂ ਇਹ ਮੈਂ ਬਾਰ-ਬਾਰ ਤੁਸੀਂ ਕਹਿਣਾ ਇੱਕੋ ਸਵਾਲ ਕਰਦੇ, ਗੱਡੀ ਵੇਚਣ ਵਾਲੇ ਤਰੀਕੇ ਨਾਲ ਦੱਸਿਓ, ਸਿਰਫ Punjabi ਹੋ, ਪੰਜਾਬੀਆਂ ਦੇ ਫਾਇਦੇ ਦੀ ਗੱਲ ਕਰਿਓ।
ਕਿ ਮੈਨੂੰ ਇਹ ਦੱਸੋ ਕਿ ਉੱਥੇ ਦਿੱਲੀ ਦੇ ਵਿੱਚ ਹੋਰ ਕਿੱਦਾਂ ਦੇ ਝੋਲ ਕਹਿੰਦੇ ਨਾ ਵਿੱਚ ਵਿੱਚ ਕਈ ਚੀਜ਼, ਹਾਂ, ਝੋਲ ਕਿਹੜੇ ਕਿਹੜੇ ਨੇ?
ਝੋਲ ਹੈਗੇ ਬਹੁਤ ਹੀ ਚੰਗਾ ਤੁਸੀਂ ਸਵਾਲ ਪੁੱਛਿਆ।
ਕਿਉਂਕਿ ਮੈਂ ਤੁਸੀਂ ਜਦੋਂ ਗੱਲ ਕਰ ਰਹੇ ਸੀ।
ਮੈਂ ਦਿੱਲੀ ਦੀ ਮਾਰਕੀਟ ਖੁਦ ਸਟੱਡੀ ਵੀ ਕਰਕੇ ਦੇਖੀ ਹੈ। ਉਧਰ ਝੋਲ ਦੇ ਵਿੱਚ ਇਹ ਭਾਜੀ ਦੇਖੋ, ਇੱਧਰ ਅਗਰ ਸਾਨੂੰ ਕਿਸੇ ਕਾਰ ਦੇ ਸਪੇਅਰ ਪਾਰਟ ਦੀ ਲੋੜ ਪੈਂਦੀ ਨਾ, ਸਾਨੂੰ ਏਜੰਸੀ ਤੋਂ ਇਲਾਵਾ ਹੋਰ ਕੋਈ ਚੀਜ਼ ਨਹੀਂ ਲੱਭਦੀ।
ਜੀ।
ਉਧਰ ਭਾਜੀ ਮਤਲਬ ਇਹੋ ਜਿਹੀਆਂ ਮਾਰਕੀਟਸ ਨੇ ਜਿੱਥੇ ਚੋਰੀ ਦਾ ਸਮਾਨ ਵੀ ਵਿਕਦਾ, ਪੁਲਾਣ ਪੁਰਾਣਾ ਜੁਗਾੜੂ ਕੰਮ ਹਰ ਤਰ੍ਹਾਂ ਦਾ। ਉਧਰ ਦੇ ਪੇਂਟ ਦੇ ਵਿੱਚ ਇਹੋ ਇਹੋ ਜਿਹੇ ਘਪਲੇ ਹੋ ਜਾਂਦੇ ਨੇ ਕਿ ਲੋਕ ਸੀਟ ਕਵਰ ਤੱਕ ਪੇਂਟ ਕਰਾ ਕੇ ਵੇਚ ਰਹੇ ਨੇ, ਤੱਕ ਪੇਂਟ ਕਰਾ ਕੇ ਵੇਚ ਰਹੇ ਨੇ।
ਅੱਛਾ, ਸੀਟ ਕਵਰ ਵੀ ਪੇਂਟ ਹੋ ਜਾਂਦੇ ਨੇ? ਪਰ ਉਹ ਤਾਂ ਬੜੀ ਸਸਤੀ ਆਈਟਮ ਹੈ।
ਪਰ ਭਾਜੀ ਬਸ ਇੱਦਾਂ ਹੀ ਹੈ, ਉਹ ਪੈਸਾ ਇਸੇ ਚੀਜ਼ ਤੋਂ ਬਚਾ ਰਹੇ ਨੇ। ਸਸਤੀ ਤੋਂ ਸਸਤੀ ਰਿਪੇਅਰ ਉੱਥੇ ਅਵੇਲੇਬਲ ਹੈ, ਮਤਲਬ ਪੁਰਾਣੇ ਟਾਇਰਸ ਅਵੇਲੇਬਲ ਨੇ, ਪੁਰਾਣਾ ਸਪੇਅਰ ਪਾਰਟ ਅਵੇਲੇਬਲ ਹੈ, ਬਹੁਤ ਸਸਤਾ ਪੇਂਟ ਜੋਬ ਹੋ ਜਾਂਦਾ ਉੱਧਰ। ਸਾਰੀ ਗੱਡੀ ਉੱਧਰ ਜਿਹੜੀ ਆ ਰਹੀ ਨਾ, ਇੱਧਰ ਆ ਰਹੀ, ਉਹ ਸਿਰਫ ਜੁਗਾੜੂ ਆ ਰਹੀ ਹੈ। ਚੰਗੀ ਗੱਡੀ ਨਹੀਂ ਆ ਸਕਦੀ ਕਿਉਂਕਿ ਚੰਗੀ ਗੱਡੀ ਦਾ ਰੇਟ ਹੀ ਇੱਥੇ ਦੇ ਲੋਕਾਂ ਨੂੰ ਮਾਫਕ ਹੀ ਨਹੀਂ ਆਉਣਾ।
ਜਗਾੜੂ ਗੱਡੀ ਚੋਂ ਫਿਰ ਕਿੰਨਾ ਕੁ ਪੈਸੇ ਬਚਾ ਜਾਂਦੇ ਕਿ ਉਹਨਾਂ ਨੂੰ ਇੰਨਾ ਫਾਇਦਾ ਹੋ ਜਾਂਦਾ?
ਭਾਜੀ ਦੇਖੋ, ਜਿਹੜੇ ਲੋਕ ਇਸ ਗੱਡੀਆਂ ਦਾ ਕੰਮ ਕਰਦੇ ਨੇ ਨਾ, ਉਹਨਾਂ ਨੂੰ ਫਿਰ ਪੈਸੇ ਇਸੇ ਤਰੀਕੇ ਨਾਲ ਬਚਦੇ ਨੇ, ਕਿਉਂਕਿ ਉੱਧਰੋਂ ਗੱਡੀ ਜਿਹੜੀ ਦਰਮਿਆਨੀ ਕੰਡੀਸ਼ਨ ਦੀ ਆਏਗੀ ਉਹਦੇ 'ਚੋਂ ਪੈਸੇ ਬਚਣਗੇ। ਚੰਗੀ ਗੱਡੀ ਚੰਗੇ ਰੇਟ 'ਤੇ ਲਿਆ ਕੇ ਉਹਦੇ ਉੱਪਰ ਪੈਸੇ ਖਰਚ ਕੇ ਜੇ Punjab ਦੇ ਬਰਾਬਰ ਰੇਟ 'ਤੇ ਆ ਗਈ, ਫਿਰ ਘੱਟ ਨੰਬਰ ਲੋਕ ਕਿਉਂ ਲੈਣਗੇ? ਫਿਰ ਲੋਕ Punjab ਦਾ ਨੰਬਰ ਹੀ ਲੈਣਗੇ। ਇਸ ਕਰਕੇ ਜਿਹੜੀ ਗੱਡੀ ਵਿਕ ਰਹੀ ਹੈ ਨਾ, ਜ਼ਿਆਦਾਤਰ ਸਾਰੀ ਜਿਹੜੀ ਸਾਰੀ ਨਾ ਦਰਮਿਆਨੀ ਕੰਡੀਸ਼ਨ ਦੀਆਂ ਕਾਰਾਂ ਨੇ, ਜਿਹੜਾ ਜੁਗਾੜੂ ਨਾਲ ਜੁਗਾੜ ਨਾਲ ਕੰਮ ਕਰਾ ਕੇ ਉੱਥੋਂ ਲੈ ਕੇ ਆਉਂਦੀਆਂ ਕਾਰਾਂ।
ਅੱਛਾ, Punjab ਦੇ ਵਿੱਚ ਗੱਲ ਕੀਤੀ ਜਾਵੇ, ਦੁਆਬੇ 'ਚ ਤਾਂ ਮੈਨੂੰ ਲੱਗਦਾ ਸ਼ਾਇਦ ਇਹ ਘੱਟ ਟ੍ਰੈਂਡ ਹੈ ਕਿ ਦਿੱਲੀਓਂ ਗੱਡੀ ਲੈ ਕੇ, ਹੋਰ ਕਿਹੜੇ ਸਟੇ- ਅਹ ਕਿਹੜੇ ਸ਼ਹਿਰਾਂ ਦੇ ਵਿੱਚ ਹੈਗਾ?
ਭਾਜੀ, ਮਾਲਵਾ ਬੈਲਟ ਬਹੁਤ ਜ਼ਿਆਦਾ ਹੈ। ਮਾਲਵੇ ਬੈਲਟ 'ਚ ਇਹਦਾ ਕੰਮ ਬਹੁਤ ਹੋ ਰਿਹਾ। ਤੁਸੀਂ ਇੱਧਰਲੀ ਬੈਲਟ ਲੈ ਲਓ ਜਿਹੜੀ ਸੰਗਰੂਰ, ਸੁਨਾਮ, ਪਾਤੜਾਂ, ਬਠਿੰਡਾ, ਉੱਧਰਲੇ ਪਾਸੇ ਹਾਲੇ ਡੀਲਰਸ ਵੀ ਬਹੁਤ ਜ਼ਿਆਦਾ ਨੇ। ਮੈਨੂੰ ਲੱਗਦਾ ਕਿ ਇੱਕ ਨਾ ਪ੍ਰਾਈਜ਼ ਰੇਂਜ ਦਾ ਵੀ ਫਰਕ ਹੁੰਦਾ।
ਜੀ।
ਅਸੀਂ ਗੱਲ ਕਰੀਏ ਦੁਆਬੇ 'ਚ ਹਲੇ ਐਨ ਆਰ ਆਈਜ਼ ਨੇ, ਪੈਸਾ ਬਹੁਤ ਹੈ। ਉੱਥੇ ਅੱਜ ਵੀ ਲੋਕ ਹੈਗੇ ਨੇ ਜਿਹੜੇ ਦੋ ਦੋ ਢਾਈ ਢਾਈ ਲੱਖ ਵਾਲੀਆਂ ਕਾਰਾਂ ਲੈਂਦੇ ਨੇ।
ਜੀ।
ਹਰ ਬੰਦੇ ਦੀ ਪੋਕਿਟ ਜਿੰਨੀ ਅਲਾਓ ਕਰਦੀ ਹੈ, ਉਸ ਹਿਸਾਬ ਨਾਲ ਸਪੈਂਡ ਕਰਦਾ। ਅਤੇ ਉਹ ਚੀਜ਼ ਉਹ ਲੋਕ ਫਿਰ ਉਹਨਾਂ ਨੂੰ ਫਰਕ ਨਹੀਂ ਪੈਂਦਾ, ਉਹ ਉੱਦਾਂ ਦੇ ਨੰਬਰ ਖਰੀਦ ਰਹੇ ਆ। ਗੱਲ ਉਹੀ ਹੋ ਗਈ, ਜੇ ਸਾਡੇ ਕੋਲ ਕਲਾਇੰਟੇਜ ਅੱਛੀ ਹੈ, ਅਸੀਂ ਅੱਛੀ ਕਾਰ ਵੇਚਾਂਗੇ।
ਜੀ।
ਜਿਹਦੇ ਕੋਲ ਜਿੱਦਾਂ ਦੀ ਕਲਾਇੰਟੇਜ ਆ, ਫਿਰ ਉਹ ਉੱਦਾਂ ਦਾ ਕੰਮ ਕਰੀ ਜਾਂਦਾ।
ਅੱਛਾ, ਮੈਂ ਨਾ ਤੁਹਾਡੇ ਜਾਂਦੇ ਜਾਂਦੇ ਕਿੱਦਾਂ ਦੋ ਤਿੰਨ ਸਵਾਲ ਪੁੱਛਣਾ ਚਾਹੁੰਦਾ।
ਹੂੰ ਹੂੰ
Punjabi ਕਿੱਦਾਂ ਬਚਣ, ਦਿੱਲੀ ਵਾਲੀ ਗੱਡੀ ਤੇ ਲਿਆਉਣ ਤੇ ਜਾਣਾ ਚਾਹੀਦਾ ਜਾਂ ਨਹੀਂ ਜਾਣਾ ਚਾਹੀਦਾ? ਉਹ ਤਾਂ ਤੁਸੀਂ ਕਹਿ ਹੀ ਦਿੱਤਾ ਕਿ ਘਾਟਾ ਕਿੰਨਾ ਕੁ ਹੈ, ਪਰ ਫਿਰ ਵੀ ਜੇ ਕੋਈ ਤੁਸੀਂ ਦੱਸਣਾ ਹੋਵੇ ਇੱਕ ਇੱਕ ਦੋ ਦੋ ਚੀਜ਼ਾਂ, ਦੋ ਦੋ ਤੁਸੀਂ ਦੱਸ ਦਿਓ ਕੀ ਕੀ ਹੋ ਸਕਦਾ।
ਜਾਣਾ ਹੀ ਨਹੀਂ ਚਾਹੀਦਾ, ਬਿਲਕੁਲ ਨਹੀਂ। ਭਾਜੀ ਮੈਂ ਤਾਂ ਕਹਾਂਗਾ ਤੁਸੀਂ ਪਹਿਲੇ ਤਾਂ ਆਓ ਇੱਥੇ ਸਾਡੇ ਕੋਲ, ਜਿੱਦਾਂ ਅਸੀਂ ਲੋਕ ਕਰ ਰਹੇ ਹਾਂ ਕੰਮ, ਤੁਸੀਂ ਸਾਡੇ ਨਾਲ ਗੱਲਬਾਤ ਕਰਕੇ ਦੇਖੋ। ਅਗਰ ਤੁਹਾਡੀ ਤਸੱਲੀ ਸਾਡੀ ਗੱਲਬਾਤ ਤੋਂ ਹੁੰਦੀ ਹੈ, ਸਾਡੇ ਪ੍ਰੋਡਕਟ ਤੋਂ ਹੁੰਦੀ ਹੈ, ਜਿਹਦੇ 'ਚ ਅਸੀਂ ਗਰੰਟੀਆਂ ਕੁਛ ਇਸ ਤਰ੍ਹਾਂ ਦੀ ਦਿੰਦੇ ਹਾਂ ਕਿ ਮਾਈਨਰ ਮੇਜਰ ਐਕਸੀਡੈਂਟ ਅਗਰ ਗੱਡੀ ਹੋਈ ਤੇ ਅਸੀਂ ਪੈਸੇ ਵਾਪਸ ਕਰਾਂਗੇ। ਅਗਰ
ਇਹ ਤੁਸੀਂ ਦਿੰਦੇ ਕੋਈ ਸਾਰੇ Punjab ਦੇ ਡੀਲਰ ਦੇ ਰਹੇ, ਜਲੰਧਰ ਦੇ ਦਿੱਲੀ?
ਨਹੀਂ, ਸਾਰੇ ਤਾਂ ਨਹੀਂ ਦੇਣਗੇ। ਦੇਖੋ ਭਾਜੀ, ਸਾਰੇ ਨਹੀਂ ਦੇਣਗੇ।
ਅੱਛਾ
ਸਾਨੂੰ ਜਦੋਂ ਅਸੀਂ ਪ੍ਰੋਡਕਟ ਆਪਣੀ ਸ਼ਾਪ 'ਤੇ ਇੱਧਰ ਆਪਣੇ ਸ਼ੋਰੂਮ ਜਾ ਕੇ ਰੱਖਣਾ ਹੁੰਦਾ ਹੈ ਤੇ ਉਹਦੇ 'ਚ ਕੁਛ ਨਾ ਇੱਕ ਮਾਪਦੰਡ ਹੈਗੇ ਨੇ ਸਾਡੇ, ਕੁਛ ਪੈਰਾਮੀਟਰਸ ਨੇ ਜਿਹੜੇ ਅਸੀਂ ਫੋਲੋ ਕਰਦੇ ਹਾਂ।
ਜੀ।
ਅਗਰ ਮਾਈਨਰ ਮੇਜਰ ਐਕਸੀਡੈਂਟ ਦਾ ਅੰਦਰ ਰਿਕਾਰਡ ਬੋਲ ਰਿਹਾ, ਅਗਰ ਕਲੇਮ ਬੋਲ ਰਹੇ ਨੇ, ਅਗਰ ਉਹ ਰੀਪੇਂਟਡ ਬੋਲ ਰਹੀ ਹੈ, ਅਗਰ ਮੀਟਰ ਜ਼ਿਆਦਾ ਬੋਲ ਰਿਹਾ, ਟੈਂਪਰਡ ਨਹੀਂ ਸਾਨੂੰ ਆ ਗਿਆ ਤਾਂ ਟੈਂਪਰਡ ਆ ਗਿਆ, ਅਸੀਂ ਉਹ ਆਪਣੀ ਸ਼ਾਪ 'ਤੇ ਸੇਲ ਨਹੀਂ ਕਰਦੇ, ਨਹੀਂ ਕਰਦੇ ਭਾਜੀ, ਕਿਉਂਕਿ ਤੀਹ ਇਕੱਤੀ ਸਾਲ ਸਾਨੂੰ ਕੰਮ ਕਰਦਿਆਂ ਨੂੰ ਹੋ ਚੱਲੇ ਨੇ ਅਤੇ ਸਾਡੀ ਕਲਾਇੰਟੇਜ ਸਾਰੀ ਰਿਪੀਟ 'ਤੇ, ਔਰ ਅਸੀਂ ਇਸ ਚੀਜ਼ ਨੂੰ ਖਰਾਬ ਨਹੀਂ ਕਰਨਾ ਹੈਗਾ।
ਅੱਛਾ ਜੀ। ਅੱਛਾ, ਤੁਸੀਂ ਕੀ ਕਹਿਣਾ ਚਾਹੋਗੇ?
ਭਾਜੀ, ਮੈਂ ਬਿਲਕੁਲ ਭਾਈ ਨਾਲ ਸਹਿਮਤ ਹਾਂ।
ਅੱਜ ਦੀ ਡੇਟ 'ਚ ਤੁਹਾਨੂੰ ਨਾਮ ਬਣਾਉਣਾ ਸੌਖਾ ਹੈ, ਨਾਮ ਤੁਹਾਡਾ ਦੋ ਚਾਰ ਪੰਜ ਸਾਲ 'ਚ ਬਣ ਜਾਏਗਾ, ਉਹਨੂੰ ਵੀਹ ਪੱਚੀ ਸਾਲ ਬਰਕਰਾਰ ਰੱਖਣਾ ਬਹੁਤ ਔਖਾ ਅਤੇ ਉਹ ਬਰਕਰਾਰ ਇੱਦਾਂ ਹੀ ਰਹੇਗਾ। ਜੇ ਤੁਹਾਡੇ ਦੋ ਕਸਟਮਰ ਜਾ ਕੇ ਹੋਰ ਦੋ ਕਸਟਮਰ ਭੇਜ ਰਹੇ ਨੇ ਤਾਂ ਉਹਦੇ ਨਾਲ ਦੀ ਕੋਈ ਰੀਸ ਨਹੀਂ ਜੀ। ਅਤੇ ਜੇ ਉਹ ਦੋ ਨੂੰ ਤੁਸੀਂ ਚੰਗੀ ਚੀਜ਼ ਦਿੱਤੀ ਹੈ, ਉਹ ਤਾਂ ਹੀ ਉਹ ਅੱਗੋਂ ਦੋ ਭੇਜ ਰਹੇ।
ਇੱਕ ਚੀਜ਼ ਹੋਰ ਹੈ ਕਿ ਸਸਤੀ ਗੱਡੀ ਅਗਰ ਤੁਸੀਂ ਸੋਚ ਰਹੇ ਹੋ ਨਾ ਵੀ ਮੈਨੂੰ ਉੱਥੋਂ ਵੀਹ ਹਜ਼ਾਰ ਸਸਤੀ ਮਿਲ ਗਈ, ਤੀਹ ਹਜ਼ਾਰ ਸਸਤੀ ਮਿਲ ਗਈ ਸਾਡੇ ਨਾਲੋਂ, ਉਹ ਕਦੀ ਸਸਤੀ ਨਹੀਂ ਹੋ ਸਕਦੀ। ਉਹ ਉਲਟਾ ਚੰਗੀ ਗੱਡੀ ਜਿਹੜੀ ਵੀਹ ਹਜ਼ਾਰ ਮਹਿੰਗੀ ਮਿਲ ਰਹੀ, ਉਹਦੇ ਨਾਲੋਂ ਹਮੇਸ਼ਾ ਮਹਿੰਗੀ ਰਹੇਗੀ।
ਉਹ ਕਿੱਦਾਂ ਹੋਏਗੀ?
ਸਰ, ਬਾਅਦ ਵਿੱਚ ਆਫਟਰ ਦੇਖੋ, ਅਗਰ ਤੁਸੀਂ ਮੀਟਰ ਟੈਂਪਰਡ ਲੈ ਲਈ, ਕੋਈ ਲੱਖ ਕਿਲੋਮੀਟਰ ਚੱਲੀ, ਉਹਨੇ ਪੰਜਾਹ ਕਰਕੇ ਤੁਹਾਨੂੰ ਦੇ ਦਿੱਤਾ, ਔਰ ਮੈਂ ਤੁਹਾਨੂੰ ਦੇਈ ਚਾਲੀ ਹਜ਼ਾਰ ਕਿਲੋਮੀਟਰ ਚੱਲ ਰਿਹਾ, ਔਰ ਉਹ ਕਾਰ ਦੀ ਜਿਹੜੀ ਕੰਡੀਸ਼ਨ ਹੈ, ਜਵਾਨੀ ਹੈ ਜਿਹੜੀ ਕਾਰ ਦੀ, ਉਹ ਤੁਹਾਨੂੰ ਅਗਲੇ ਚਾਰ ਪੰਜ ਸਾਲ ਪੈਸਾ ਲਾਉਣ ਦੀ ਲੋੜ ਨਹੀਂ ਪੈਣੀ। ਤੁਸੀਂ ਲੱਖ ਚੱਲੀ ਕਾਰ ਲੈ ਰਹੇ ਹੋ, ਤੀਹ ਚਾਲੀ ਹਜ਼ਾਰ ਸਸਤੀ ਲੈ ਰਹੇ ਹੋ, ਤੁਸੀਂ ਤੀਹ ਚਾਲੀ ਛੱਡ ਕੇ ਉੱਤੇ ਅੱਸੀ ਨੱਬੇ ਹਜ਼ਾਰ ਲੱਖ ਰੁਪਏ ਉੱਤੇ ਖਰਚ ਕਰ ਦੇਣਾ। ਸੋ ਉਹ ਗੱਡੀਆਂ ਮਹਿੰਗੀਆਂ ਹੀ ਨੇ ਔਰ ਚਲਾਉਣ ਦਾ ਸਵਾਦ ਨਹੀਂ ਆਊਗਾ। ਫਸਟ ਹੈਂਡ ਕਾਰ ਲਓ ਜਿਹੜੀ ਮੀਟਰ ਟੈਂਪਰਡ ਨਹੀਂ ਹੈ, ਅੱਛੇ ਡੀਲਰ ਕੋਲੋਂ ਕਾਰ ਲਓ, ਭਾਵੇਂ ਜਿੰਨੇ ਮਰਜ਼ੀ। ਸ਼ਹਿਰ 'ਚ ਬਹੁਤ ਅੱਛੇ ਡੀਲਰ ਨੇ, Punjab 'ਚ ਬਹੁਤ ਅੱਛੇ ਡੀਲਰ ਨੇ, ਅੱਛੇ ਡੀਲਰ ਕੋਲ ਕਾਰ ਲਓ ਜਿਹਦੇ ਕੋਲ ਵੀ ਲਓ।
ਬਹੁਤ ਮਿਹਰਬਾਨੀ। ਤੇ ਤੁਸੀਂ ਦੇਖਿਆ ਕਿ ਇਹ ਦਾ ਕਾਰ ਮਾਲ ਵਾਲੇ ਜਿਹੜੇ ਡੀਲਰ ਨੇ, ਇਹ ਕਹਿੰਦੇ ਕਿ ਅਸੀਂ ਅਜਿਹੀਆਂ ਗੱਡੀਆਂ ਦਿੰਦੇ ਹਾਂ ਜਿਹਦੇ 'ਚ ਗਰੰਟੀ ਹੁੰਦੀ ਹੈ। ਇਹਨਾਂ ਨਾਲ ਇਹਨਾਂ ਨੇ ਇਹ ਵੀ ਕਿਹਾ ਕਿ ਸਾਡੇ ਕੋਲ ਨਹੀਂ, Punjab ਦੇ ਡੀਲਰ ਕੋਲ ਗੱਡੀ ਲਓਗੇ ਤਾਂ ਤੁਹਾਨੂੰ ਕਾਫੀ ਫਾਇਦੇ ਹੋਣਗੇ, ਜਿਸ ਤਰ੍ਹਾਂ ਕਿ ਇਹਨਾਂ ਨੇ ਗਿਣਾਏ ਕਿ ਤੁਹਾਨੂੰ ਜਿਹੜੀ ਗਰੰਟੀ ਮਿਲੇਗੀ, ਵਾਰੰਟੀ ਮਿਲੇਗੀ। ਇਸ ਤੋਂ ਇਲਾਵਾ ਜੇ ਤੁਸੀਂ ਸ਼ੋਰੂਮ 'ਚ ਜਾਂਦੇ ਹੋ ਜਾਂ ਵਰਕਸ਼ਾਪ 'ਚ ਜਾਂਦੇ ਹੋ, ਉਹਦੀ ਪੂਰੀ ਸਰਵਿਸ ਰਿਕਾਰਡ ਮਿਲਦਾ। ਕਿਤੇ ਵੀ ਤੁਹਾਨੂੰ ਕੋਈ ਅਜਿਹੀ ਗੱਲ ਨਹੀਂ ਹੋਏਗੀ ਜਿਵੇਂ ਕਿ ਮੈਂ ਵਿੱਚ ਕਿਹਾ, ਕੋਈ ਝੋਲ ਨਹੀਂ ਹੋਏਗਾ ਜਿਹੜਾ ਕਿ ਦਿੱਲੀ ਵਾਲੇ ਦਿਖਾਉਂਦੇ ਨੇ। ਸੋ ਪੰਜਾਬੀਆਂ ਨੇ ਅਗਰ ਬਚਣਾ ਤੇ Punjab ਦੇ ਵਿੱਚ ਗੱਡੀਆਂ ਖਰੀਦੋ, ਦਿੱਲੀ ਅਗਰ ਤੁਸੀਂ ਜਾਓਗੇ ਤਾਂ ਕਿਤੇ ਨਾ ਕਿਤੇ ਤੁਹਾਨੂੰ ਨੁਕਸਾਨ ਜ਼ਰੂਰ ਹੋਏਗਾ। ਕੈਮਰਾਮੈਨ ਪ੍ਰਥਮ ਨਾਲ ਪਰਮਜੀਤ ਸਿੰਘ ਰੰਗਪੁਰੀ, ਜਲੰਧਰ।